ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਟਾਈਮ ਹੈ ਜੀ, ਛੇ ਵੱਜ ਗਏ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਇੱਕ ਰਿਕੁਐਸਟ ਹੋਰ ਹੈ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਜੀ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਕੀਤਾ। ਬਾਕੀ ਹਲੇ ਗੋਹਾ ਵਗੈਰਾ ਮੇਰਾ ਸੁੱਟਣ ਵਾਲਾ ਪਿਆ ਤੇ ਮੈਂ ਹੁਣ ਲੱਗੀ ਹਾਂ ਜੀ ਇੱਥੇ ਬਾਹਰ ਘਾਹ ਕੱਢਣ, ਕਿਉਂਕਿ ਰੂੜੀ ਦੇ ਆਲੇ ਦੁਆਲੇ ਘਾਹ ਕਾਫੀ ਹੋ ਗਿਆ, ਮੀਂਹ ਪੈਂਦੇ ਰਹਿੰਦੇ ਆ ਉਹਦਾ ਕਰਕੇ ਹਨਾ ਸਾਉਣ ਦੇ ਵਿੱਚ ਘਾਹ ਹੋ ਹੀ ਜਾਂਦਾ। ਸੋ ਤਾਂ ਕਰਕੇ ਥੋੜ੍ਹਾ ਜਿਹਾ ਘੜੂੰਗੀ, ਹਲੇ ਸਾਰਾ ਨਹੀਂ ਘੜਦੇ ਆਪਾਂ, ਤਾਂ ਕਿ ਥੋੜ੍ਹਾ ਨਾਂਗਾ ਜਿਹਾ ਹੋ ਜਾਊਗਾ। ਤੇ ਕਿਉਂਕਿ ਜਦੋਂ ਗੋਹਾ ਸੁੱਟਣ ਆਉਂਦੇ ਆ ਫਿਰ ਕਈ ਵਾਰੀ ਐਂ ਲੱਗਦਾ ਵੀ ਕੋਈ ਚੀਜ਼ ਨਾ ਵਿੱਚ ਬੈਠੀ ਹੋਵੇ, ਤੇ ਜੇ ਇਹਨੂੰ ਨਾ ਘੜਿਆ ਨਹੀਂ ਇੱਕ ਦੋ ਦਿਨ 'ਚ ਹੋਰ ਬਹੁਤ ਵੱਡਾ ਹੋ ਜਾਣਾ ਘਾਹ ਨੇ। ਤੇ ਫਿਰ ਹੌਲੀ ਹੌਲੀ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਮਤਲਬ ਮੈਂ ਸਾਰਾ ਘਾਹ ਕੱਢ ਲੂੰਗੀ। ਵੈਸੇ ਅਸੀਂ ਇੱਕ ਵਾਰੀ ਪਿਛਲੀ ਵਾਰ ਅਸੀਂ ਪੁੱਛਿਆ ਸੀਗਾ ਕਿਸੇ ਨੂੰ, ਦਿਹਾੜੀਏ ਨੂੰ, ਮਤਲਬ ਕਿ ਵੀ ਇੱਧਰੋਂ ਸਾਫ਼ ਕਰਨ ਵਾਸਤੇ, ਤਾਂ ਉਹ ਕਹਿੰਦੇ ਛੇ ਸੌ ਰੁਪਇਆ। ਤਾਂ ਫਿਰ ਹੁਣ ਐਂ ਲੱਗਦਾ ਵੀ ਛੇ ਸੌ ਰੁਪਇਆ ਬਹੁਤ ਜ਼ਿਆਦਾ ਗਾ ਹਨਾ, ਤੇ ਵੀ ਉਹੀ ਹੋਰ ਕੰਮ ਆਊਗਾ। ਤੇ ਐਂ ਹੁੰਦਾ ਵੀ ਚਲੋ ਹੱਥ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਤਿੰਨ ਚਾਰ ਦਿਨਾਂ ਦੇ ਵਿੱਚ ਸਾਰਾ ਕਲੀਅਰ ਹੋ ਜਾਊਗਾ, ਤੇ ਬਾਕੀ ਫਿਰ ਹੌਲੀ ਹੌਲੀ ਨਾਲ ਦੀ ਨਾਲ ਫਿਰ ਕਰਦੇ ਰਹਾਂਗੇ, ਕਿਉਂਕਿ ਸਾਉਣ ਦੇ ਵਿੱਚ ਥੋੜ੍ਹੀ ਜਿਹੀ ਹੋ ਹੀ ਜਾਂਦਾ ਘਾਹ। ਜੇ ਆਪਾਂ ਸਪਰੇਅ ਵੀ ਛਿੜਕਦੇ ਹਾਂ ਜੀ ਫਿਰ ਵੀ ਇਹ ਹੈਗਾ ਫਿਰ ਫਿਰ ਹਰਾ ਜਿਹਾ ਹੋ ਜਾਂਦਾ, ਮਤਲਬ ਉਹ ਕੇਰਾਂ ਤਾਂ ਮੱਚ ਜਾਂਦਾ ਫਿਰ ਹੋਰ ਹਰਾ ਹੁੰਦਾ, ਉਹਦੇ ਵਿੱਚ ਵੀ ਐਂ ਲੱਗਦਾ ਵੀ ਮੱਚੇ ਹੋਏ ਘਾਹ ਦੇ ਵਿੱਚ ਕੋਈ ਚੀਜ਼ ਨਾ ਬੈਠੀ ਹੋਵੇ, ਉਹ 'ਚ ਵੀ ਡਰ ਜਿਹਾ ਲੱਗਦਾ। ਸੋ ਤਾਂ ਕਰਕੇ ਹੁਣ ਮੈਂ ਘਾਹ ਕੱਢਣ ਲੱਗਦੀ ਹਾਂ, ਤੇ ਬਾਕੀ ਫਿਰ ਉਸ ਤੋਂ ਬਾਅਦ ਅੰਦਰ ਥੋੜ੍ਹਾ ਜਿਹਾ ਹੋਰ ਕੰਮ ਆ, ਡੱਬੇ ਡੁੱਬੇ ਧੋਣੇ ਆ ਜੀ, ਉਹ ਵੀ ਧੋਊਂਗੀ। ਤੇ ਚਲੋ ਜੀ ਹੁਣ ਮੈਂ ਟਾਈਮ ਵੇਸਟ ਕਰੇ ਬਿਨਾਂ ਫਟਾਫਟ ਸ਼ੁਰੂ ਕਰਦੀ ਹਾਂ ਵੀਡੀਓ।
ਹਾਂਜੀ ਲਓ ਜੀ, ਹੁਣ ਇੱਥੇ ਮੈਂ ਕਸੀਆ ਲੈ ਕੇ ਇਹਦੇ ਨਾਲ ਘੜ ਰਹੀ ਹਾਂ ਘਾਹ। ਉਹ ਸਾਹਮਣੇ ਰੂੜੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਰੂੜੀ ਦੇ ਨਾਲ ਨਾਲ ਘਾਹ ਬਹੁਤ ਹਰਾ ਹੋ ਗਿਆ। ਜਦੋਂ ਬੱਠਲ ਲੈ ਕੇ ਲੰਘਦੇ ਹਾਂ ਬਹੁਤ ਜ਼ਿਆਦਾ ਨਹੀਂ ਡਰ ਜਿਹਾ ਲੱਗਦਾ ਵੀ ਕੋਈ ਚੀਜ਼ ਨਾ ਬੈਠੀ ਹੋਵੇ, ਕਿਉਂਕਿ ਸਾਉਣ ਦਾ ਮਹੀਨਾ ਬਾਕੀ ਹੈ ਨਾ, ਸਾਉਣ ਭਾਦੋਂ ਦੇ ਵਿੱਚ ਜਿਹੜੀਆਂ ਇੱਦਾਂ ਦੀ ਚੀਜ਼ਾਂ ਜ਼ਿਆਦਾ ਨਿਕਲਦੀਆਂ, ਕਿਉਂਕਿ ਧਰਤੀ ਥੱਲੇ ਜਿਹੜੀ ਗਰਮੈਸ਼ ਵੱਧ ਜਾਂਦੀ ਹੈ ਨਾ। ਸੋ ਬਾਕੀ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ ਜੀ। ਮੈਂ ਕਈ ਵਾਰੀ ਸੋਚਦੀ ਹੁੰਦੀ ਹਾਂ ਬੈਠੇ ਵੀ ਮੈਂ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ ਦੇ ਵਿੱਚ ਵੀ ਮੈਂ ਇੰਨਾ ਕੰਮ ਕਰ ਸਕਦੀ ਹਾਂ, ਕਿਉਂਕਿ ਮੈਂ ਆਪਦੇ ਮਾਂ ਬਾਪ ਦੇ ਘਰੇ ਕਦੇ ਪਾਣੀ ਦਾ ਗਲਾਸ ਵੀ ਨਹੀਂ ਸੀ ਚੱਕਿਆ। ਜੇ ਮੈਂ ਕਦੇ ਰਸੋਈ ਦੇ ਵਿੱਚ ਚਲੇ ਵੀ ਜਾਣਾ ਤਾਂ ਮੇਰੇ ਦਾਦਾ ਜੀ ਨੇ ਹਮੇਸ਼ਾ ਆ ਕੇ ਕਹਿਣਾ ਵੀ ਨਹੀਂ, ਸਾਰੀ ਉਮਰ ਪਈ ਹੈ ਤੇਰੀ ਕਰਨ ਦੀ, ਨਹੀਂ ਦੋ ਜਾਣੀਆਂ ਹੈਗੀਆਂ, ਯਾਨੀ ਕਿ ਮੇਰੀ ਦਾਦੀ ਜੀ ਅਤੇ ਮੇਰੀ ਮੰਮੀ ਵੀ ਆਪੇ ਕਰ ਲੈਣਗੀਆਂ। ਮੈਨੂੰ ਕੁਕਿੰਗ ਦਾ ਵੈਸੇ ਸ਼ੌਂਕ ਹੁੰਦਾ ਸੀ ਸ਼ੁਰੂ ਤੋਂ ਹੀ। ਮੈਨੂੰ ਕਈ ਵਾਰੀ ਐਂ ਹੁੰਦਾ ਵੀ ਮੈਂ ਕੋਈ ਚੀਜ਼ ਬਣਾਵਾਂ ਜਾਂ ਮੈਂ ਸਿੱਖਾਂ। ਤਾਂ ਜਦੋਂ ਚਾਚੀ ਜੀ ਵੀ ਮੇਰੇ ਆਉਂਦੇ ਹੁੰਦੇ ਸੀ ਤਾਂ ਮੈਨੂੰ ਐਂ ਹੁੰਦਾ ਮੈਂ ਕੋਈ ਚੀਜ਼ ਕੋਈ ਨਾ ਕੋਈ ਚੀਜ਼ ਸਿੱਖਾਂ, ਪਰ ਉਹ ਹਮੇਸ਼ਾ ਕਹਿ ਦਿੰਦੇ ਸੀ ਵੀ ਨਹੀਂ, ਤੇਰੀ ਸਾਰੀ ਉਮਰ ਪਈ ਹੈ, ਤੂੰ ਚੱਲ ਆਪਣਾ ਬਾਹਰ ਚੱਲ ਰਸੋਈ ਤੋਂ। ਸੋ ਹਮੇਸ਼ਾ ਉਹਨਾਂ ਨੇ ਮੈਨੂੰ ਬੜੇ ਲਾਡ ਨਾਲ ਰੱਖਿਆ, ਕਿਉਂਕਿ ਸਾਡੇ ਘਰ ਦੇ ਵਿੱਚ ਜੀ ਮੈਂ ਹੀ ਇਕੱਲੀ ਕੁੜੀ ਸੀਗੀ ਉਹਦਾ ਕਰਕੇ।
ਸੋ ਪਰ ਹੁਣ ਦੇਖ ਕੇ ਐਂ ਲੱਗਦਾ ਵੀ ਮੈਂ ਇੰਨਾ ਕੰਮ ਕਰ ਸਕਦੀ ਹਾਂ। ਪਰ ਇਹ ਹੈ ਵੀ ਜੀ ਮੇਰੇ ਮਾਂ ਬਾਪ ਨੇ ਹਮੇਸ਼ਾ, ਮੇਰੇ ਦਾਦਾ ਜੀ ਨੇ ਮੈਨੂੰ ਅਤੇ ਮੇਰੇ ਭਾਈ ਨੂੰ ਯਾਨੀ ਕਿ ਇਹੀ ਸਿਖਾਇਆ ਵੀ ਔਖਾ ਟਾਈਮ ਦਾ ਕਦੇ ਪਤਾ ਨਹੀਂ ਹੁੰਦਾ ਵੀ ਕਦ ਵੀ ਆ ਸਕਦਾ, ਹਮੇਸ਼ਾ ਸਾਨੂੰ ਇਹਦੇ ਲਈ ਤਿਆਰ ਰਹਿਣਾ ਚਾਹੀਦਾ ਅਤੇ ਔਖੇ ਸਾਈਮ ਟਾਈਮ ਦੇ ਵਿੱਚ ਹਮੇਸ਼ਾ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਡਰਨਾ ਨਹੀਂ ਚਾਹੀਦਾ, ਪਿੱਛੇ ਨਹੀਂ ਹਟਣਾ ਚਾਹੀਦਾ ਔਰ ਕੰਮ ਦੀ ਕਦੇ ਸ਼ਰਮ ਨਹੀਂ ਕਰਨੀ ਚਾਹੀਦੀ। ਹਮੇਸ਼ਾ ਮੇਰੇ ਦਾਦਾ ਜੀ ਨੇ ਸਾਨੂੰ ਸਿਖਾਇਆ ਸੀ। ਸ਼ਾਇਦ ਉਹਨਾਂ ਚੀਜ਼ਾਂ ਦੇ ਨਤੀਜਾ ਜੀ ਅੱਜ ਇੰਨੇ ਔਖੇ ਟਾਈਮ ਦੇ ਵਿੱਚ ਵੀ ਮਤਲਬ ਕਿ ਅਸੀਂ ਮਤਲਬ ਉਸ ਚੀਜ਼ ਨੂੰ ਮੈਂ ਕਦੇ ਇਹ ਨਹੀਂ ਸੋਚਿਆ ਵੀ ਨਹੀਂ ਮੈਂ ਆਹ ਕਰ ਨਹੀਂ ਸਕਦੀ, ਮੈਂ ਇਹ ਸੋਚਦੀ ਹਾਂ ਵੀ ਮੈਂ ਸਭ ਕੁਛ ਕਰ ਸਕਦੀ ਹਾਂ। ਅਤੇ ਤਾਂ ਹੀ ਸ਼ਾਇਦ ਪਸ਼ੂ ਵੀ ਸੰਭਾਲ ਲੈਂਦੀ ਹਾਂ, ਗੋਹਾ ਵੀ ਸਿੱਟ ਲੈਂਦੀ ਹਾਂ, ਨਹੀਂ ਤਾਂ ਅੱਜ ਦੇ ਟਾਈਮ ਦੇ ਪਿੰਡਾਂ ਦੀਆਂ ਕੁੜੀਆਂ ਤੋਂ ਵੀ ਇਹ ਚੀਜ਼ ਮੇਰੇ ਖਿਆਲ 'ਚ ਨਹੀਂ ਹੁੰਦੀ। ਅਤੇ ਲਓ ਜੀ, ਮੈਂ ਤੇ ਜਿਹੜਾ ਘਾਹ ਉਹ ਵੀ ਘੜ ਲਿਆ ਅਤੇ ਹੁਣ ਮੈਂ ਇਹਨੂੰ ਚੱਕ ਕੇ ਤੰਗਲੀ ਦੇ ਨਾਲ ਜਿਹੜਾ ਰੂੜੀ ਦੇ ਉੱਪਰ ਸਿੱਟ ਰਹੀ ਆਂਗੀ ਅਤੇ ਇਹਦੇ ਉੱਪਰ ਹੀ ਮੈਂ ਗੋਹਾ ਵੀ ਸਿੱਟ ਦੂੰਗੀ, ਕਿਉਂਕਿ ਉਹਦੇ ਨਾਲ ਇਹ ਖਾਦ ਵੀ ਬਣ ਜੂਗੀ ਇਹ। ਅਤੇ ਬਾਕੀ ਇਹਦੇ ਵਿੱਚ ਕੋਈ ਇਹੋ ਜਿਹਾ ਬੀਜ ਨਹੀਂ ਹੈਗਾ, ਸਿੰਪਲ ਘਾਹ ਹੀ ਆ ਹੈ ਨਾ, ਵੀ ਜਿਹੜਾ ਫਸਲ ਦੇ ਵਿੱਚ ਜਾ ਕੇ ਯਾਨੀ ਫਸਲ ਦੇ ਵਿੱਚ ਹਰਾ ਹੋ ਜਾਊਗਾ, ਕੋਈ ਇੱਦਾਂ ਦੀ ਟੈਨਸ਼ਨ ਨਹੀਂ ਆ। ਸੋ ਤਾਂ ਕਰਕੇ ਮੈਂ ਸਾਰਾ ਇਕੱਠਾ ਕਰਕੇ ਰੂੜੀ ਦੇ ਉੱਪਰ ਸਿੱਟਤਾ ਸੀਗਾ ਅਤੇ ਮੈਂ ਕਿਹਾ ਚਲੋ ਵੀ ਨਾਲੇ ਇਹ ਆ ਵੀ ਥੱਲਿਓਂ ਸਾਫ਼ ਜਿਹਾ ਹੋ ਜਾਊਗਾ, ਨਹੀਂ ਤਾਂ ਇਹ ਡਰ ਆ ਵੀ ਕੱਲ੍ਹ ਨੂੰ ਇਹਦੇ ਵਿੱਚ ਕੋਈ ਚੀਜ਼ ਨਾ ਵੜ ਕੇ ਬਹਿ ਜੇ। ਸੋ ਤਾਂ ਕਰਕੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਤੰਗਲੀ ਦੇ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਸੋ ਬਾਕੀ ਜਿਹੜਾ ਬਾਕੀ ਦਾ ਰਹਿ ਗਿਆ ਜੀ, ਉਹ ਫਿਰ ਆਪਾਂ ਹੌਲੀ ਹੌਲੀ ਨਾਲ ਨਾਲ ਘੜਦੇ ਜਾਵਾਂਗੇ, ਕਿਉਂਕਿ ਫਿਰ ਹੋਰ ਵੀ ਕੰਮ ਧੰਦੇ ਕਰਨੇ ਆ ਹੁਣ।
ਲਓ ਜੀ, ਮੈਂ ਇੰਨਾ ਕੁ ਨਾਂਗਾ ਕਰ ਲਿਆ। ਪਹਿਲਾਂ ਘਾਹ ਬਹੁਤ ਸੀ ਇੱਥੇ, ਇੱਥੋਂ ਇੱਧਰ ਉੱਧਰੋਂ ਖੋਦ ਲਿਆ, ਇੱਥੇ ਸੀਗਾ ਉਹ ਖੋਦਤਾ, ਯਾਨੀ ਘੜਤਾ ਚੰਗੀ ਤਰ੍ਹਾਂ, ਤੇ ਇੱਥੋਂ ਘੜਤਾ ਸਾਰਾ, ਤੇ ਇੱਥੋਂ ਘੜ ਦਿੱਤਾ ਜੀ ਸਾਰਾ। ਤੇ ਬਾਕੀ ਜਿਹੜਾ ਆਹ ਘਾਹ ਰਹਿ ਗਿਆ ਤੇ ਆਹ ਰਹਿ ਗਿਆ, ਇਹ ਆਪਾਂ ਕੱਲ੍ਹ ਨੂੰ ਮੈਂ ਹੌਲੀ ਹੌਲੀ, ਕਿਉਂਕਿ ਫਿਰ ਮੈਂ ਤੁਹਾਨੂੰ ਪਤਾ ਹੀ ਹੈ ਜੀ ਆਥਣ ਦਾ ਰੋਟੀ ਪਾਣੀ ਦਾ ਕਰਨਾ ਹੁੰਦਾ। ਤੇ ਹੁਣ ਰੂੜੀ ਨੂੰ ਥੋੜ੍ਹਾ ਨਾਂਗਾ ਜਿਹਾ ਹੋ ਗਿਆ ਇੱਥੋਂ, ਪਹਿਲਾਂ ਬਹੁਤ ਜ਼ਿਆਦਾ ਘਾਹ ਹੋਇਆ ਪਿਆ ਸੀਗਾ, ਮੈਂ ਕਿਹਾ ਥੋੜ੍ਹਾ ਥੋੜ੍ਹਾ ਖੋਦ ਦੇਵਾਂ। ਹੁਣ ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਜੀ ਸਾਰਾ ਘੜ ਲੂੰਗੀ ਮੈਂ। ਤੇ ਰੂੜੀ ਤੇ ਸਿੱਟਤਾ ਆਪਾਂ, ਖਾਦ ਬਣ ਜੂਗੀ ਤੇ ਉੱਤੇ ਤੇ ਗੋਹਾ ਸਿੱਟ ਦੇਵਾਂਗੇ ਜੀ। ਤੇ ਚਲੋ ਜੀ, ਹੁਣ ਚੱਲਦੀ ਹਾਂ ਅੰਦਰ, ਗਰਮੀ ਬਹੁਤ ਆ ਰਹੀ ਹੈ, ਘਬਰਾਹਟ ਹੋ ਰਹੀ, ਪਾਣੀ ਪੀਣੀ ਹੈ ਜਾ ਕੇ।
ਹਾਂਜੀ, ਲਓ ਹੁਣ ਇੱਥੇ ਮੈਂ ਕੱਟ ਰਹੀ ਹਾਂ ਜੀ ਸਬਜ਼ੀ ਭਿੰਡੀਆਂ ਦੀ ਸਵੇਰ ਵਾਸਤੇ, ਅਤੇ ਜਿਹੜੀ ਹੁਣ ਰਾਤ ਵਾਸਤੇ ਰੋਟੀ ਖਾਣੀ ਹੈ, ਯਾਨੀ ਕਿ ਸ਼ਾਮ ਵਾਸਤੇ, ਉਹ ਆਪਣੀ ਸਬਜ਼ੀ ਬਣੀ ਹੋਈ ਆ ਆਲੂਆਂ ਦੀ ਤਰੀ ਵਾਲੀ। ਸੋ ਭਿੰਡੀ ਜਿਹੜੀ ਆ ਇਹ ਸਵੇਰੇ ਬਣਾਉਣੀ ਹੈਗੀ, ਉਹਦੇ ਵਾਸਤੇ ਆਪਾਂ ਕੱਟ ਰਹੇ ਆਂਗੇ। ਫਿਰ ਸਵੇਰੇ ਬਣਾ ਕੇ ਦੋ ਟਾਈਮ ਦੀ ਜਿਹੜੀ ਸਬਜ਼ੀ ਆ ਵਧੀਆ ਸਰ ਜਾਂਦਾ। ਅਤੇ ਜੇ ਆਪਾਂ ਹੁਣ ਆਥਣੇ ਬਣਾ ਲੈਂਦੇ ਹਾਂ ਤਾਂ ਫਿਰ ਸਵੇਰੇ ਜਦੋਂ ਮਤਲਬ ਕਿ ਇਹਨਾਂ ਨੇ ਸਕੂਲ ਵਗੈਰਾ ਜਾਣਾ ਹੁੰਦਾ, ਫਿਰ ਉਦੋਂ ਖਰਾਬ ਹੋਣ ਦੇ ਚਾਂਸ ਹੁੰਦੇ ਆ ਨਾ ਉਹਦੇ, ਤਾਂ ਕਰਕੇ ਫਿਰ ਤੇ ਸਵੇਰੇ ਤਾਜ਼ੀ ਸਬਜ਼ੀ ਧਰ ਲਈਦੀ ਆ ਅਤੇ ਨਾਲੇ ਫਿਰ ਆਥਣ ਦਾ ਜਿਹੜਾ ਕੰਮ ਆ ਉਹ ਘੱਟ ਜਾਂਦਾ ਥੋੜ੍ਹਾ ਜਿਹਾ। ਅਤੇ ਆਥਣੇ ਆਪਾਂ ਸਵੇਰ ਵਾਸਤੇ ਜਿਹੜੀ ਸਬਜ਼ੀ ਆ ਉਹੀ ਕੱਟ ਕੇ ਧਰ ਲੈਂਦੇ ਹਾਂ, ਫਿਰ ਉਹੀ ਜਿਹੜਾ ਕੰਮ ਆਪਣਾ ਉੱਧਰ ਦੂਸਰਾ ਨਿਬੜ ਜਾਂਦਾ।
ਅਤੇ ਜਿਹੜੀਆਂ ਪੱਕੀਆਂ ਪੱਕੀਆਂ ਭਿੰਡੀਆਂ ਸੀ ਜੀ, ਉਹ ਤਾਂ ਮੈਂ ਸੋਚਿਆ ਸੀ ਮੈਂ ਕਿਹਾ ਚਲੋ ਬਾਅਦ 'ਚੋਂ ਬੀਜ ਕੱਢ ਲੂੰਗੀ। ਅਤੇ ਨਾਲੇ ਮੈਂ ਇੱਥੇ ਜਿਹੜੀਆਂ ਕਾਣੀਆਂ ਭਿੰਡੀਆਂ ਸੀ ਪਹਿਲਾਂ ਹੀ ਦੇਖ ਕੇ ਅੱਡ ਕਰ ਲਈਆਂ ਸੀਗੀਆਂ, ਸਿੱਟਤੀਆਂ ਸੀ ਉਹ ਕੱਢ ਕੇ, ਜਿਹੜੀਆਂ ਜ਼ਿਆਦਾ ਕਾਣੀਆਂ ਜਿਹੀ ਲੱਗੀਆਂ, ਕਿਉਂਕਿ ਅੱਜ ਤੱਕ ਅੱਜ ਕੱਲ੍ਹ ਜਿਹੜਾ ਮੌਸਮ ਹੁੰਦਾ ਇਹ ਹੁੰਦਾ ਹੈ ਨਾ ਵੀ ਅੱਜ ਕੱਲ੍ਹ ਥੋੜ੍ਹੀ ਸਬਜ਼ੀ ਕਾਣੀ ਹੋ ਜਾਂਦੀ ਆ, ਪੂਰਾ ਚੱਲਦਾ ਹੈ ਨਾ, ਮੀਂਹ ਵਗੈਰਾ ਪੈਂਦਾ, ਮੌਸਮ ਦੇ ਹਿਸਾਬ ਨਾਲ ਪੈ ਜਾਂਦਾ ਸਬਜ਼ੀਆਂ ਦਾ ਫਰਕ। ਇੱਥੇ ਮੈਂ ਅਰਮਾਨ ਨਾਲ ਗੱਲਾਂ ਕਰ ਰਹੀ ਸੀ, ਅਰਮਾਨ ਖੜ੍ਹਾ ਸੀ ਜੀ, ਉਹਦੇ ਨਾਲ ਗੱਲਾਂ ਕਰ ਰਹੀ ਸੀਗੀ ਮੈਂ ਅਤੇ ਮੋਟਰਸਾਈਕਲ ਦੇ ਬਾਰੇ, ਅਤੇ ਉਹ ਖੜ੍ਹਾ ਸੀਗਾ, ਨਾਲੇ ਮੈਂ ਉਹਨੂੰ ਹੱਸ ਰਹੀ ਸੀ, ਮਜ਼ਾਕ ਕਰ ਰਹੀ ਸੀਗੀ। ਅਤੇ ਬਾਕੀ ਜਿਹੜੇ ਪਿਆਜ਼ ਵਗੈਰਾ ਜੀ ਉਹ ਮੈਂ ਸਵੇਰੇ ਕੱਟਣੇ ਹੈਗੇ, ਕਿਉਂਕਿ ਪਿਆਜ਼ ਜਿਹੜੇ ਹੈਗੇ ਆਪਾਂ ਜਿਵੇਂ ਹੁੰਦਾ ਨਾ ਸਲਾਦ ਕੱਟਣ ਵਾਲਾ ਆਪਣੇ ਕੋਲ ਕਟਰ ਦੂਸਰਾ, ਉਹਦੇ ਨਾਲ ਵਧੀਆ ਕੱਟੇ ਜਾਂਦੇ ਆ ਬਰੀਕ ਬਰੀਕ, ਕਿ ਜ਼ਿਆਦਾ ਪਿਆਜ਼ ਆਪਾਂ ਕੱਟਣੇ ਨਹੀਂ ਹੈਗੇ ਅਤੇ ਉਹ ਫਿਰ ਟਾਈਮ 'ਤੇ ਹੀ ਕੱਟ ਲੈਂਦੇ ਹਾਂ। ਅਤੇ ਨਾਲੇ ਫਿਰ ਇਹ ਵੀ ਹੈ ਜੇ ਫਰਿੱਜ ਦੇ ਵਿੱਚ ਕੱਟ ਕੇ ਧਰ ਦਈਏ, ਫਿਰ ਜਿਹੜੇ ਬਾਕੀ ਦਾ ਦੁੱਧ ਪਾਣੀ ਆ ਪਿਆ ਹੁੰਦਾ ਨਾ, ਉਹਦੇ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਅਜੀਬ ਜਿਹੀ। ਵੈਸੇ ਤਾਂ ਆਪਣੇ ਕੋਲੇ ਢੱਕਣ ਵਾਲੇ ਡੱਬੇ ਹੈਗੇ ਨੇ, ਪਰ ਫਿਰ ਵੀ ਚਲੋ ਐਂ ਹੁੰਦਾ ਵੀ ਸਬਜ਼ੀ ਦਾ ਤਾਂ ਐਂ ਹੁੰਦਾ ਵੀ ਸਬਜ਼ੀ ਜ਼ਿਆਦਾ ਕੱਟਣੀ ਹੁੰਦੀ ਆ, ਸਬਜ਼ੀ ਨੂੰ ਟਾਈਮ ਲੱਗਦਾ। ਪਿਆਜ਼ ਤਾਂ ਚਲੋ ਜਦੋਂ ਆਪਾਂ ਕੱਟਣੇ ਹੁੰਦੇ ਹੈਗੇ ਅਤੇ ਉਹਦੇ ਨਾਲ ਜ਼ਿਆਦਾ ਦੂਸਰੇ ਨਾਲ ਕੱਦੂ ਕ ਉਹਦੇ ਸੈਲਡ ਕੱਟਣ ਵਾਲੇ ਨਾਲ ਕੱਟ ਲਈਦੇ ਨੇ। ਜਾਂ ਇੱਕ ਹੁਣ ਮੈਂ ਸੋਚਿਆ ਗਾ, ਸਿਲੈਕਟ ਕਰਿਆ ਸੀਗਾ ਫਲਿੱਪਕਾਰਟ ਤੋਂ, ਜਿਹੜਾ ਆਪਣਾ ਦੂਸਰਾ ਕਟਰ ਹੁੰਦਾ ਨਾ, ਪਿਆਜ਼ ਬਰੀਕ ਬਰੀਕ ਕੱਟ ਦਿੰਦਾ ਅਤੇ ਨਾਲੇ ਲਸਣ, ਨਾਲੇ ਅਦਰਕ, ਨਾਲੇ ਹਰੀ ਮਿਰਚ ਕੱਟ ਦਿੰਦਾ। ਅਤੇ ਉਹ ਸੋਚਿਆ ਗਾ ਵੀ ਹੁਣ ਉਹ ਮੰਗਵਾਉਂਗੀ, ਕਿਉਂਕਿ ਹੁਣ ਮੂਹਰੇ ਸਰਦੀਆਂ ਵੀ ਆ ਜਾਣੀਆਂ। ਸਰਦੀਆਂ ਦੇ ਵਿੱਚ ਹੁਣ ਸਾਗ ਵਗੈਰਾ ਹੋਇਆ ਕਰੂ, ਫਿਰ ਉਹ ਲਸਣ, ਅਦਰਕ, ਹਰੀ ਮਿਰਚ ਜ਼ਿਆਦਾ ਆਪਾਂ ਪਾਉਂਦੇ ਹਾਂ ਨਾ, ਇਹਦੇ ਨਾਲ ਹੀ ਸਾਗ ਵਧੀਆ ਬਣਦਾ। ਫਿਰ ਉਹ ਐਂ ਹੁੰਦਾ ਵੀ ਛਿੱਲ ਕੇ ਫਟਾਫਟ ਉਹਦੇ ਵਿੱਚ ਪਾ ਕੇ ਉਹ ਦੋ ਮਿੰਟ ਲੱਗਦੇ ਆ, ਉਹਦੇ ਨਾਲ ਪੂਰਾ ਬਰੀਕ ਬਰੀਕ ਕਰ ਦਿੰਦਾ ਹੈ ਨਾ। ਨਾਲੇ ਜੇ ਤੜਕਾ ਵਗੈਰਾ ਆਪਾਂ ਕੱਟਣਾ ਹੋਵੇ ਸਾਗ ਵਾਸਤੇ, ਉਹ ਵੀ ਮਿੰਟ ਲੱਗਦਾ, ਨਹੀਂ ਤਾਂ ਟਾਈਮ ਬਹੁਤ ਲੱਗਦਾ ਹੁੰਦਾ ਕਿ ਜੇ ਆਪਾਂ ਲਸਣ ਅਦਰਕ ਮੋਟਾ ਮੋਟਾ ਪਾਈਏ ਸਾਗ ਵਗੈਰਾ ਦੇ ਵਿੱਚ, ਫਿਰ ਉਹ ਦਿਲ ਜਿਹਾ ਨਹੀਂ ਕਰਦਾ ਖਾਣ ਨੂੰ, ਮੂੰਹ 'ਚ ਹੀ ਆਈ ਜਾਂਦਾ। ਸੋ ਤਾਂ ਕਰਕੇ ਮੈਂ ਉਹ ਵੀ ਸੋਚ ਰਹੀ ਸੀ, ਮੈਂ ਕਿਹਾ ਉਹ ਮੰਗਵਾ ਲਵਾਂ ਮੈਂ। ਅਤੇ ਲਓ ਜੀ, ਅਤੇ ਭਿੰਡੀਆਂ ਵੀ ਤਕਰੀਬਨ ਮੇਰੀਆਂ ਕੱਟੀ ਗਈਆਂ ਅਤੇ ਥੋੜ੍ਹੀਆਂ ਬਹੁਤੀਆਂ ਨਹੀਂ ਭਿੰਡੀਆਂ ਰਹਿ ਗਈਆਂ ਬਸ, ਜਿਵੇਂ ਪੱਕੀਆਂ ਹੋਈਆਂ ਉਹਨਾਂ ਦੇ ਬੀਜ ਬੂ ਕੱਢਣੇ। ਅਤੇ ਬਾਕੀ ਇੱਥੇ ਹੁਣ ਮੰਮੀ ਲੰਘ ਕੇ ਗਏ ਸੀ, ਆਥਣ ਦੀ ਰੋਟੀ ਹੁਣ ਮੰਮੀ ਨੇ ਲਾਈ ਆ, ਕਿਉਂਕਿ ਮੈਂ ਘਾੜ ਰਹੀ ਸੀ ਘਾਹ ਬਾਹਰੋਂ, ਅਤੇ ਫਿਰ ਇਹ ਕਹਿੰਦੇ ਮੈਂ ਰੋਟੀ ਲੱਗ ਜਾਂਦੀ ਹਾਂ। ਅਤੇ ਹੁਣ ਇੱਥੇ ਮੈਂ ਪਹਿਲਾਂ ਨੀਚੇ ਨੂੰ ਲੱਤਾਂ ਕਰਕੇ ਬੈਠੀ ਸੀ, ਕਿਉਂਕਿ ਜੀ ਬ ਬੱਚੀ ਆ ਗਈ ਸੀ ਖੁੱਲ੍ਹ ਕੇ ਪਹਿਲਾਂ, ਫੋਨ 'ਤੇ ਸਟੈਂਡ ਲੱਗਿਆ ਹੋਇਆ ਸੀਗਾ, ਸੋਰੀ ਸਟੈਂਡ 'ਤੇ ਫੋਨ ਲੱਗਿਆ ਹੋਇਆ ਸੀਗਾ, ਅਤੇ ਉਹਦਾ ਕਰਕੇ ਫਿਰ ਐਂ ਸੀਗਾ ਵੀ ਕਿਤੇ ਫੋਨ ਹੀ ਨਾ ਸਿੱਟ ਦੇਵੇ ਆ ਕੇ, ਅਤੇ ਤਾਂ ਕਰਕੇ ਮੈਂ ਧਿਆਨ ਰੱਖਿਆ ਹੋਇਆ ਸੀਗਾ। ਅਤੇ ਬਾਕੀ ਫਿਰ ਅਰਮਾਨ ਆ ਗਿਆ ਸੀ, ਮੈਂ ਉਹਦੇ ਨਾਲ ਫਿਰ ਗੱਲਾਂ ਕਰਨ ਲੱਗੀ ਹੋਈ ਸੀ, ਤਾਂ ਹੀ ਹੱਸ ਰਹੀ ਸੀ, ਉਹਦੇ ਨਾਲ ਮਜ਼ਾਕ ਕਰ ਰਹੀ ਸੀ। ਅਤੇ ਨਾਲੇ ਇਹਦੇ ਨਾਲ ਹੁੰਦਾ ਨਾ ਬੱਚੇ ਦਾ ਵੀ ਮਨ ਹੋਰ ਹੋ ਜਾਂਦਾ। ਚਲੋ ਲਓ ਜੀ, ਇੱਥੇ ਹੁਣ ਮੈਂ ਕਿਹਾ ਧੋ ਰਹੀ ਸੀ ਕੱਪੜੇ। ਕੱਪੜੇ ਮੈਂ ਜ਼ਿਆਦਾ ਨਹੀਂ ਧੋਣੇ, ਦੋ ਹੀ ਸੂਟ ਧੋਣੇ ਸੀਗੇ, ਬਾਕੀ ਦੇ ਕੱਪੜੇ ਮਸ਼ੀਨ ਧੋਤੇ ਗਏ ਸੀਗੇ। ਅਤੇ ਮੈਂ ਇਹ ਕਿਉਂਕਿ ਹੱਥਾਂ ਨਾਲ ਮਲਣੇ ਪੈਂਦੇ ਆ ਜੀ, ਇਹ ਕਮੀਜ਼ ਵਾਈਟ ਕਲਰ ਦਾ ਥੋੜ੍ਹਾ ਜਿਹਾ ਹੋਣ ਕਰਕੇ ਜਿਵੇਂ ਗੋਹੇ ਵਗੈਰਾ ਦਾ ਪਾਹ ਲੱਗ ਜਾਂਦਾ ਹੈ ਨਾ, ਜਾਂ ਜਦੋਂ ਪਾਣੀ ਪੂਣੀ ਪਿਆਉਂਦੇ ਪੂਛ ਪਾਛ ਮਾਰਦਾ ਪਸ਼ੂ, ਉਹਦੇ ਨਾਲ ਫਿਰ ਦਾਗ ਜਿਹਾ ਪੈ ਜਾਂਦਾ, ਫਿਰ ਉਹ ਮਸ਼ੀਨ ਦਾ ਉਹ ਕੱਢ ਕੇ ਵੀ ਫਿਰ ਵੀ ਮਲਣਾ ਪੈਂਦਾ, ਕਿਉਂਕਿ ਮਸ਼ੀਨ ਆਪਣੀ ਕਾਫੀ ਪੁਰਾਣੀ ਆ, ਤੁਹਾਨੂੰ ਪਤਾ ਹੀ ਆ, ਉਹ ਨਖੇਰਦੀ ਨਹੀਂ ਇੰਨਾ ਜ਼ਿਆਦਾ ਕੱਪੜਾ।
ਘੱਟ ਮੈਲਾ ਕੱਪੜਾ ਉਹਦੇ ਵਿੱਚ ਪਾ ਦਿੰਦੇ ਹਾਂ, ਉਹ ਨਿੱਖਰ ਜਾਂਦਾ, ਪਰ ਜੇ ਜ਼ਿਆਦਾ ਮੈਲਾ ਕੱਪੜਾ ਹੋਵੇ ਫਿਰ ਉਹ ਹੱਥਾਂ ਨਾਲ ਹੀ ਮਲਣਾ ਪੈਂਦਾ। ਬਾਕੀ ਦੇਖਾਂਗੇ ਜੀ, ਹੁਣ ਮਸ਼ੀਨ ਮੂਹਰੇ ਜਾ ਕੇ ਲਵਾਂਗੇ, ਕਿਉਂਕਿ ਸਰਦੀਆਂ ਤੋਂ ਪਹਿਲਾਂ ਪਹਿਲਾਂ ਲੈਣੀ ਪੈਣੀ ਆਪਾਂ ਨੂੰ। ਜਿਵੇਂ ਹੁਣ ਸਰਦੀਆਂ ਦੇ ਵਿੱਚ ਹੈ ਨਾ ਧੁੰਦ ਨਿਕਲਦੀ ਆ, ਉਦੋਂ ਫਿਰ ਬਹੁਤ ਜ਼ਿਆਦਾ ਮਤਲਬ ਔਖਾ ਹੁੰਦਾ, ਬਾ ਜਿਹੜੀਆਂ ਯੂਨੀਫਾਰਮ ਹੁੰਦੀਆਂ ਉਹ ਨਹੀਂ ਸੁੱਕਦੀਆਂ। ਬਾਕੀ ਜਿਹੜੇ ਸਰਦੀਆਂ ਦੇ ਸੌਲ ਸੂਲ ਆਪਾਂ ਧੋਂਦੇ ਹਾਂ, ਉਹ ਨਹੀਂ ਛੇਤੀ ਸੁੱਕਦੇ ਅਤੇ ਦੋ ਤਿੰਨ ਦਿਨ ਲੱਗ ਜਾਂਦੇ ਆ ਕੱਪੜਾ ਸੁੱਕਣ ਨੂੰ। ਬਾਕੀ ਤੁਹਾਨੂੰ ਪਤਾ ਹੀ ਆ ਵੀ ਆਪਣੇ ਅੰਦਰ ਤਾਂ ਕੱਪੜੇ ਸੁੱਕਣੇ ਪਾਉਣ ਨੂੰ ਜਗ੍ਹਾ ਇੰਨੀ ਹੈ ਨਹੀਂ, ਬਾਹਰ ਹੀ ਆਪਾਂ ਤਾਰ ਬੰਨੀ ਹੋਈ ਆ, ਉਹ ਫਿਰ ਜਿਹੇ ਜਿਹੇ ਸੁੱਕਦੇ ਉਹੋ ਜਿਹੇ ਗਿੱਲੇ ਹੋ ਜਾਂਦੇ ਆ ਤਰੇਲ ਦੇ ਨਾਲ। ਸੋ ਤਾਂ ਕਰਕੇ ਫਿਰ ਸੋਚ ਰਹੇ ਹਾਂ ਵੀ ਇਸ ਵਾਰੀ, ਪਿਛਲੀ ਵਾਰ ਆਪਾਂ ਬਹੁਤ ਔਖਾ ਕੱਟਿਆ ਕਿਉਂਕਿ ਕੱਪੜੇ ਨਹੀਂ ਸੁੱਕਣ 'ਚ ਆਉਂਦੇ ਸੀ। ਹੋਰ ਕੱਪੜੇ ਧੋ ਕੇ ਪਾ ਦੇਣੇ, ਪਹਿਲਾਂ ਵਾਲੇ ਸੁੱਕੇ ਨਹੀਂ ਹੁੰਦੇ ਸੀ, ਉੱਤੇ ਦੇ ਉੱਤੇ ਹੋਰ ਪਾਉਣੇ ਪੈ ਜਾਂਦੇ। ਸੋ ਇਸ ਕਰਕੇ ਤਾਂ ਕਰਕੇ ਹੁਣ ਸੋਚਿਆ ਵੀ ਇਸ ਵਾਰੀ ਸਰਦੀਆਂ ਤੋਂ ਪਹਿਲਾਂ ਪਹਿਲਾਂ ਜਿਹੜੀ ਆਪਾਂ ਮਸ਼ੀਨ ਲੈ ਲਵਾਂਗੇ। ਅਤੇ ਲਓ ਜੀ, ਇੱਥੇ ਮੈਂ ਕਮੀਜ਼ ਧੋਤਾ ਸੀਗਾ ਅਤੇ ਇੱਥੇ ਹੁਣ ਕਮੀਜ਼ ਇਹਦੇ ਨਾਲ ਦੀ ਕਮੀਜ਼ ਨਾਲ ਜਿਹੜੀ ਸਲਵਾਰ ਆ ਉਹ ਜੀ ਹਰੀ ਆ ਅਤੇ ਇਹ ਨਹੀਂ ਇੰਨਾ ਜ਼ਿਆਦਾ ਗੰਦੀ ਹੁੰਦੀ, ਲੇਕਿਨ ਚਿੱਟਾ ਕੱਪੜਾ ਉਹਨੂੰ ਤਾਂ ਸਹਿ ਸੁਭਾਅ ਕੇ ਵੀ ਆਪਾਂ ਜਿੰਨੀ ਮਰਜ਼ੀ ਬਚਤ ਕਰ ਲਈਏ ਹੈ ਨਾ, ਫਿਰ ਵੀ ਦਾਗ ਲੱਗ ਹੀ ਜਾਂਦਾ ਉਹਨੂੰ। ਅਤੇ ਇਹ ਸੂਟ ਵੀ ਮੈਂ ਘਰੇ ਲਾਇਆ ਹੋਇਆ ਸੀ ਜੀ। ਆਹ ਜਿਹੜਾ ਮੇਰਾ ਬਾਹਰ ਅੰਦਰ ਵਾਲਾ ਸੂਟ ਆ, ਅਤੇ ਇਹ ਮੈਂ ਤਾਂ ਕਰਕੇ ਮੈਂ ਕਿਹਾ ਵੀ ਮਸ਼ੀਨ ਦੇ ਵਿੱਚ ਨਾ ਫਿਰ ਕੱਪੜੇ ਦੀ ਥੋੜ੍ਹੀ ਜਿਹੀ ਜਿਹੜਾ ਨਵਾਂ ਕੱਪੜਾ, ਮੈਂ ਇੱਥੇ ਗੱਲਾਂ ਕਰ ਰਹੀ ਸੀ, ਜਿਹੜੀ ਆ ਕੰਧ ਤੁਸੀਂ ਦੇਖ ਸਕਦੇ ਹੋ ਬਾਥਰੂਮ ਦੇ ਨਾਲ ਨਾ ਕੰਧ ਗਿੱਲੀ ਜਿਹੀ ਹੋਈ ਪਈ ਆ। ਅਤੇ ਮੈਂ ਪੁੱਛ ਰਹੀ ਸੀ ਅਰਮਾਨ ਨੂੰ, ਮੈਂ ਕਿਹਾ ਵੀ ਕੋਈ ਪਾਈਪ ਵੀ ਨਹੀਂ ਇੱਥੋਂ ਦੀ ਹੈਗੀ, ਵੀ ਐਂ ਲੱਗਦਾ ਵੀ ਜਿਵੇਂ ਕੰਧ ਦੇ ਵਿੱਚ ਲੀਕੇਜ ਹੋ ਰਹੀ ਹੁੰਦੀ ਆ ਪਾਣੀ ਦੀ। ਮੈਂ ਕਿਹਾ ਜਾਂ ਛੱਤ ਤੋਂ ਪਾਣੀ ਉੱਪਰੋਂ ਦੀ ਪੈ ਰਿਹਾ ਹੋਣਾ। ਅਤੇ ਅਰਮਾਨ ਨੂੰ ਮੈਂ ਕਿਹਾ ਸੀ, ਮੈਂ ਕਿਹਾ ਅੰਦਰਲੀ ਸਾਈਡ ਤੋਂ ਦੇਖ ਵੀ ਅੰਦਰ ਵੀ ਇਸੇ ਜਗ੍ਹਾ 'ਤੇ ਗਿੱਲੀ ਹੈਗੀ ਆ ਕੰਧ। ਇਹ ਪਹਿਲਾਂ ਅਰਮਾਨ ਕਹਿੰਦਾ ਕਿ ਮੰਮੀ ਕਿਸੇ ਨੇ ਪਾਣੀ ਡੋਲਤਾ ਹੋਣਾ। ਮੈਂ ਕਿਹਾ ਵੀ ਫਿਰ ਆਸੇ ਪਾਸਿਓਂ ਗਿੱਲੀ ਹੁੰਦੀ, ਇਸ ਜਗ੍ਹਾ 'ਤੇ ਕਿਉਂ ਇੰਨੀ ਜ਼ਿਆਦਾ ਕਿਉਂ ਨਾਲੇ ਗਿੱਲੀ ਹੋਈ ਪਈ ਆ। ਅੱਜ ਕੱਲ੍ਹ ਤਾਂ ਇੰਨਾ ਜ਼ਿਆਦਾ ਗਰਮੀ ਹੈ ਜੀ, ਬੰਦੇ ਸੁੱਕ ਜਾਂਦੇ ਆ ਨਾ, ਜੇ ਆਪਾਂ ਪਾਣੀ ਡੋਲਾਂਗੇ ਉਹ ਤਾਂ ਵੈਸੇ ਹੀ ਛੇਤੀ ਸੁੱਕ। ਸੋ ਤਾਂ ਕਰਕੇ ਮੈਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਥੋੜ੍ਹਾ ਉੱਪਰ ਚੜ੍ਹ ਕੇ ਛੱਤ 'ਤੇ ਦੇਖੀ ਵੀ ਕਿਤੇ ਉੱਪਰ ਦੀ ਤਾਂ ਨਹੀਂ ਪਾਣੀ ਪੈ ਰਿਹਾ। ਸੋ ਵੀ ਨਹੀਂ ਤਾਂ ਫਿਰ ਕੋਈ ਇੰਤਜ਼ਾਮ ਹੋ ਜਾਂਦਾ ਹੈ ਨਾ, ਨਹੀਂ ਤਾਂ ਬਾਅਦ 'ਚੋਂ ਜ਼ਿਆਦਾ ਨੁਕਸਾਨ ਹੁੰਦਾ। ਲਓ ਜੀ, ਇੱਥੇ ਮੇਰੇ ਜਿਹੜੇ ਕੱਪੜੇ ਆ ਉਹ ਵੀ ਧੋਤੇ ਗਏ ਨੇ ਅਤੇ ਬਾਕੀ ਇਹ ਸੂਟ ਦੇ ਵਿੱਚੋਂ ਕਾਫੀ ਰੰਗ ਨਿਕਲਿਆ ਸੀ। ਵੈਸੇ ਤਾਂ ਕਹਿੰਦੇ ਹੁੰਦੇ ਜਦੋਂ ਨਵਾਂ ਕੱਪੜਾ ਆਪਾਂ ਧੋਂਦੇ ਹਾਂ ਨਾ, ਜੇ ਨੂਣ ਪਾ ਕੇ ਜੇ ਕਹਿੰਦੇ ਵੀ ਭਿਉਂ ਕੇ ਰੱਖਦੇ ਥੋੜ੍ਹੀ ਦੇਰ, ਜਿਹੜੀ ਸੋਈ ਜਿਹੀ ਆ ਉਹ ਨਹੀਂ ਨਿਕਲਦੀ ਹੈਗੀ, ਰੰਗ ਨਹੀਂ ਨਿਕਲਦਾ। ਅਤੇ ਪਰ ਫਿਰ ਮੇਰੇ ਕੋਲ ਇੰਨਾ ਜ਼ਿਆਦਾ ਟਾਈਮ ਹੈ ਨਹੀਂ ਸੀ। ਬਾਕੀ ਕਮੀਜ਼ 'ਚੋਂ ਨਹੀਂ ਨਿਕਲਿਆ, ਸਲਵਾਰ ਦੇ ਵਿੱਚੋਂ ਹੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰੰਗ ਨਿਕਲਿਆ, ਸਲਵਾਰ 'ਚੋਂ ਹੀ ਨਿਕਲਿਆ ਜੀ। ਸੋ ਮੈਂ ਕਿਹਾ ਚਲੋ ਇਹ ਕੋਈ ਜ਼ਿਆਦਾ ਖਾਸ ਮਹਿੰਗਾ ਤਾਂ ਹੈ ਨਹੀਂ ਸੀਗਾ, ਚਲੋ ਵੀ ਐਂ ਵੀ ਥੋੜ੍ਹਾ ਬਹੁਤਾ ਡੰਗ ਸਾਰ ਦਿੰਦਾ ਬਾਹਰ ਦਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।